ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਸਾਰੇ ਵੀਰ ਜਿਹੜੇ ਬੱਚਾ ਪਾਉਂਦੇ ਆ ਨਾ, balackastalop, RIR ਵਗੈਰਾ ਚੂਚਾ ਪਾਉਂਦੇ ਆ ਹਨਾ, ਤੇ ਇੱਕ ਨਾ ਵੀਰੇ ਕਮੈਂਟ ਕਰਕੇ ਦੱਸੋ ਆਪਾਂ ਨੂੰ ਵੀ ਜਿਹੜਾ RIR ਆ ਤੇ balackastalop, ਇਹਦੇ ਵਿੱਚ ਕੀ ਫਰਕ ਹੈ ਗਰੋਥ ਦੇ ਮਾਮਲੇ ਨੂੰ ਲੈ ਕੇ ਤੇ ਐਕਟੀਵਿਟੀ ਦੇ ਮਾਮਲੇ ਨੂੰ ਲੈ ਕੇ, ਵੀ RIR ਵੱਧ ਐਕਟਿਵ ਰਹਿੰਦਾ ਕਿ balackastalop ਵੱਧ ਐਕਟਿਵ ਰਹਿੰਦਾ? ਤੇ ਖੁਰਾਕ ਦੇ ਮਾਮਲੇ ਦੇ ਵਿੱਚ ਵੀ RIR ਵੱਧ ਖਾਂਦਾ ਕਿ balackastalop ਵੱਧ ਖਾਂਦਾ? ਤੇ ਬਾਕੀ ਗਰੋਥ ਦੇ ਮਾਮਲੇ ਦੇ ਵਿੱਚ ਵੀ RIR ਦੀ ਗਰੋਥ ਵੱਧ ਹੁੰਦੀ ਆ ਕਿ balackastalop ਦੀ ਗਰੋਥ ਜ਼ਿਆਦਾ ਤੇ ਵੱਧ ਹੁੰਦੀ ਆ? ਕਮੈਂਟ ਕਰਕੇ ਦੱਸਿਓ ਵੀਡੀਓ ਤੇ ਆਪਣੀ ਤੇ ਵੀ RIR ਦੀ ਗਰੋਥ ਜ਼ਿਆਦਾ ਹੁੰਦੀ ਆ ਕਿ ਮਤਲਬ balackastalop ਦੀ ਗਰੋਥ ਜ਼ਿਆਦਾ ਹੁੰਦੀ ਆ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।